ਧਨਾਸਰੀ ਬਾਣੀ ਭਗਤਾਂ ਕੀ ਭਗਤ ਧੰਨਾ ਜੀ। ਧਨਾਸਰੀ ਰਾਗ ਦੇ ਵਿੱਚ ਭਗਤ ਧੰਨਾ ਜੀ ਦਾ ਹੁਕਮਨਾਮਾ ਅੰਗ ਨੰਬਰ 695 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਗੋਪਾਲ ਤੇਰਾ ਆਰਤਾ, ਹੇ ਧਰਤੀ ਦੇ ਪਾਲਣਹਾਰ ਪਰਮਾਤਮਾ, ਮੈਂ ਤੇਰਾ ਗਰੀਬੜਾ ਜਿਹਾ ਸੇਵਕ ਹਾਂ। ਆਰਤਾ ਕਹਿੰਦੇ ਹਨ ਗਰੀਬੜੇ ਨੂੰ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਭਗਤ ਧੰਨਾ ਜੀ ਕਹਿੰਦੇ, ਪਾਤਸ਼ਾਹ ਜੀ, ਮੈਂ ਆਪਣੇ ਕੰਨਾਂ ਦੇ ਨਾਲ ਸੁਣਿਆ ਹੈ, ਜੋ ਆਪ ਜੀ ਦੀ ਭਗਤੀ ਕਰਦੇ ਹਨ ਉਹਨਾਂ ਦੇ ਹਰ ਇੱਕ ਕਾਰਜ ਤੂੰ ਆਪ ਸਵਾਰਦਾ ਹੈ। ਰਹਾਓ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਭਗਤ ਧੰਨਾ ਜੀ ਕਹਿੰਦੇ, ਪਾਤਸ਼ਾਹ ਜੀ, ਮੇਰੇ ਵੀ ਕਾਰਜ ਸਵਾਰਨਾ ਕਰੋ। ਮੈਨੂੰ ਘਰ ਦੀਆਂ ਜ਼ਰੂਰਤਾਂ ਵਾਸਤੇ ਜੋ ਚੀਜ਼ਾਂ ਲੋੜੀਂਦੀਆਂ ਹਨ ਉਹ ਮੈਂ ਆਪ ਜੀ ਦੇ ਅੱਗੇ ਅਰਦਾਸ ਬੇਨਤੀ ਰਾਹੀਂ ਰੱਖਦਾ ਹਾਂ। ਭਗਤ ਧੰਨਾ ਜੀ ਕਹਿੰਦੇ, ਦਾਲ ਸੀਧਾ ਮਾਂਗੋ ਘੀਓ, ਇਸ ਸਰੀਰ ਦੀ ਉਪਜੀਵਕਾ ਵਾਸਤੇ, ਘਰ ਦੀ ਰਸੋਈ ਵਾਸਤੇ ਦਾਲ, ਘਿਓ, ਜੋ ਵੀ ਰਸਦ ਪਾਣੀ ਹੈ ਮੈਂ ਆਪ ਜੀ ਦੇ ਦਰ ਤੋਂ ਹੀ ਮੰਗਦਾ। ਹਮਰਾ ਖੁਸ਼ੀ ਕਰੈ ਨਿਤ ਜੀਓ। ਇਹ ਕੁਝ ਪ੍ਰਾਪਤ ਕਰਕੇ ਮੈਨੂੰ ਆਪਣੇ ਜੀਵਨ ਵਾਸਤੇ, ਜਿਊਣ ਦੇ ਵਾਸਤੇ ਹੀ ਇਹ ਚੀਜ਼ਾਂ ਚਾਹੀਦੀਆਂ ਹਨ ਅਤੇ ਮੇਰੇ ਮਨ ਨੂੰ ਬੜੀ ਖੁਸ਼ੀ ਹੋਵੇਗੀ ਜਦੋਂ ਆਪ ਜੀ ਮੇਰੀ ਹਰ ਮੁਰਾਦ ਪੂਰੀ ਕਰਦੇ ਹੋ, ਕਿਉਂਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਪਨੀਆਂ ਛਾਦਰ ਨੀਕਾ। ਭਗਤ ਧੰਨਾ ਜੀ ਆਖਦੇ ਹਨ ਕਿ ਉਸ ਖੇਤੀ ਦਾ ਅਨਾਜ ਚਾਹੀਦਾ ਹੈ ਜਿਹੜੀ ਅਨਾਜ ਮਾਂਗੋ ਸਤ ਸੀਕਾ, ਜਿਸ ਖੇਤੀ ਨੂੰ, ਜਿਸ ਖੇਤ ਨੂੰ ਸੱਤ ਵਾਰੀ ਵਾਹ ਕੇ ਉਹਦੇ ਵਿੱਚ ਜੋ ਬੀਜ ਬੀਜਿਆ ਹੋਵੇ ਉਹਦੇ ਵਿੱਚੋਂ ਵਧੀਆ ਉਪਜੀਵਕਾ ਨਿਕਲਦੀ ਹੈ। ਇਸ ਕਰਕੇ ਮੈਨੂੰ ਉਸ ਵਧੀਆ ਖੇਤੀ ਦਾ ਅਨਾਜ ਚਾਹੀਦਾ। ਗਊ ਭੈਂਸ ਮਾਂਗੋ ਲਾਵੇਰੀ, ਘਰ ਦੇ ਵਿੱਚ ਗਊਆਂ, ਮੱਝਾਂ, ਇਹ ਲਵੇਰੀ ਭਾਵ ਦੁੱਧ ਵਰਗੀਆਂ ਚੀਜ਼ਾਂ ਸਾਰੀਆਂ ਚਾਹੀਦੀਆਂ ਹਨ। ਇੱਕ ਤਾਜਨ ਤੁਰੀ ਚੰਗੇਰੀ, ਇੱਕ ਚੰਗੀ ਤੁਰਕੀ ਘੋੜੀ ਚਾਹੀਦੀ ਹੈ, ਕਿਉਂਕਿ ਭਗਤ ਧੰਨਾ ਜੀ ਕਹਿੰਦੇ ਮੈਨੂੰ ਪਰਮਾਤਮਾ 'ਤੇ ਇੰਨਾ ਕੁ ਵਿਸ਼ਵਾਸ ਹੈ, ਪਤਾ ਨਹੀਂ ਪਰਮਾਤਮਾ ਨੇ ਕਿੰਨੀਆਂ ਕੁ ਨਿਆਮਤਾਂ ਬਖਸ਼ਿਸ਼ ਕਰ ਦੇਣੀਆਂ ਹਨ ਅਤੇ ਇਸ ਕਰਕੇ ਮੈਨੂੰ ਠਾਠ ਬਾਠ ਵਾਸਤੇ ਚੰਗੀ ਘੋੜੀ ਚਾਹੀਦੀ ਹੈ। ਘਰ ਕੀ ਗੀਹਣ ਚੰਗੀ ਜਨ ਧੰਨਾ ਲੇਵਾ ਮੰਗੀ। ਸਭ ਤੋਂ ਉੱਤਮ ਚੀਜ਼ ਗ੍ਰਸਤ ਮਾਰਗ ਨੂੰ ਅੱਗੇ ਵਧਾਉਣ ਵਾਸਤੇ ਮੈਨੂੰ ਚੰਗੀ ਸੁਚੱਜੀ ਅਤੇ ਚੰਗੇ ਗੁਣਾਂ ਵਾਲੀ ਇਸਤਰੀ ਚਾਹੀਦੀ ਹੈ। ਜਨ ਧੰਨਾ ਲੇਵਾ ਮੰਗੀ। ਦਾਸ ਧੰਨਾ ਨੇ ਇਹ ਦਾਤਾਂ ਪਰਮਾਤਮਾ ਦੇ ਕੋਲੋਂ ਮੰਗੀਆਂ ਹਨ ਅਤੇ ਪਰਮਾਤਮਾ ਨੇ ਮੇਰੀਆਂ ਹਰ ਇੱਛਾਵਾਂ ਪੂਰੀਆਂ ਕੀਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।